ਪਿਓਰ ਝੋਟੀ ਹੈ ਤੇ ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਥਣਾਂ ਵੀ ਦੇਖੋ ਜੀ, ਪ੍ਰੋਪਰ ਗੈਪ ਹੈ ਤੇ ਅਡਰ ਕੁਆਲਿਟੀ ਬਹੁਤ ਚੰਗੀ ਹੈ ਤੇ ਉਦਾਂ ਸਿੰਗ ਵੀ ਬਾਈ ਠੀਕ ਨੇ, ਘਰੇ ਰੱਖਣ ਵਾਲਾ ਪਸ਼ੂ ਹੈ। ਤੇ ਬਾਈ ਨੇ ਦੂਜੀ ਨੀਲੀ ਰਾਵੀ ਦਾ ਰੇਟ ਬਹੁਤ ਜਾਇਜ਼ ਰੱਖਿਆ ਇੱਕ ਵੀ, ਬਾਕੀ ਬਾਈ ਕਹਿੰਦਾ ਮਾਣ ਤਾਣ ਹੋ ਜੂ ਹੋਰ। ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਇਹਦਾ ਰੇਟ ਕਿੰਨਾ ਰੱਖਿਆ ਮੋਹਰਾ ਦਾ ਆਪਾਂ?
ਇੱਕ ਵੀਹ ਇਹਦਾ ਬਈ।
ਅੱਛਾ, ਇਹਦਾ ਵੀ। ਇਹ ਦੁੱਧ ਕਿੰਨਾ ਥੱਲੇ ਇਹਦੇ ਜੀ?
ਹਾਂਜੀ।
ਇਹ ਥੱਲੇ ਦੁੱਧ ਕਿੰਨਾ ਜੀ?
ਦੁੱਧ ਇਹਦੇ 12 ਕਿਲੋ ਆ।
ਅੱਛਾ, 12 ਕਿਲੋ ਜੀ।
ਹਾਂਜੀ।
ਉਦਾਂ ਠੰਡੀ ਹੈ ਪੂਰੀ ਜੀ?
ਪੂਰੀ ਸੀਲ ਠੰਡੀ ਆ ਬਈ।
ਠੀਕ ਹੈ ਬਾਈ ਜੀ। ਤੇ ਆਪਾਂ ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ ਜੀ?
ਹਾਂਜੀ, 98147 19197।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ?
98147 19197।
ਹਾਂਜੀ। ਜਿੱਕਣਾ ਬਾਈ ਜੀ ਆਪਣੇ ਘਰੇ ਵਪਾਰ ਦਾ ਕੰਮ ਹੈ ਆਪਣਾ, ਹੈਗਾ ਜੀ ਵਪਾਰ ਦਾ ਕੰਮ?
ਹਾਂਜੀ, ਆਪਾਂ ਲੈ ਵੇਚ ਵਟ ਕਰ।
ਇੱਕ ਦੋ ਪਸ਼ੂ ਹੁੰਦਾ ਹੀ ਹੁਣ ਆਪਣੇ ਘਰੇ ਵੀ।
ਹਾਂ, ਇੱਕ ਦੋ ਪਸ਼ੂ ਹੁੰਦੇ ਹੀ ਆ ਯਾਰ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਕਰਿਓ ਬਾਈ, ਬਾਈ ਨੇ ਜਾਇਜ਼ ਰੇਟ ਰੱਖਿਆ ਬਹੁਤ ਹੀ। 1,20,000 ਦੀਆਂ ਦੋਨੋਂ, 2,40,000 ਦਾ ਜੋੜਾ ਤੇ ਬਾਈ ਇੱਕ ਇੱਕ 20 ਲੱਖ ਰੇਟ ਹੈ। ਤੇ ਚੰਗੇ ਜਾਨਵਰ ਨੇ ਬਾਈ, ਰੇਟ ਬਹੁਤ ਜਾਇਜ਼ ਰੱਖਿਆ ਬਾਈ ਨੇ। ਤੇ ਬਾਈ ਨਾਲ ਕੰਟੈਕਟ ਕਰਿਓ ਮੇਰਾ ਵੀਰ। ਪਿੰਡ ਆਪਾਂ, ਮੋਬਾਈਲ ਨੰਬਰ, ਤਹਿਸੀਲ ਵਗੈਰਾ ਸਭ ਸ਼ੇਅਰ ਕਰਤਾ ਤੁਹਾਡੇ ਨਾਲ ਹੀ। ਤੇ ਚੰਗੇ ਜਾਨਵਰ ਨੇ ਬਾਈ, ਰੇਟ ਬਹੁਤ ਜਾਇਜ਼ ਹੈ। ਵਾਧੂ ਆਏ ਨੇ, ਆਪਾਂ ਇਹਨਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਚੈੱਕ ਕਰੋ ਮੇਰਾ ਵੀਰ, ਜਾਇਜ਼ ਹੈ ਬਾਈ ਜੀ। ਤੇ ਆਜੋ ਮੇਰਾ ਵੀਰ, ਅੱਗੇ ਦਿਖਾਉਂਦੇ ਤੁਹਾਨੂੰ ਇੱਕ ਚੰਗਾ ਜਾਨਵਰ, ਬਹੁਤ ਹੀ ਚੰਗਾ ਜਾਨਵਰ। ਚੈੱਕ ਕਰੋ ਮੇਰੇ ਵੀਰ, ਚੰਗੀ ਮੱਝ ਆ ਵੀ ਟੌਪ ਕੁਆਲਿਟੀ ਦੀ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਾਲ ਬਾਈ ਨੀਲੀ ਰਾਵੀ ਦਾ ਪਿਓਰ ਕੱਟਾ। ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਨਿਸ਼ਾਨ ਨੇ ਤੇ ਬਾਈ ਚੰਗਾ ਹੈ, ਰੂਹ ਖੁਸ਼ ਕਰਦਾ ਜਾਨਵਰ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਚੈੱਕ ਕਰੋ ਮੇਰਾ ਵੀਰ। ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਇਲਾਕਾ ਵੀਰੇ?
ਸ਼੍ਰੀ ਮੁਕਤਸਰ ਸਾਹਿਬ ਵੀਰੇ।
ਪਿੰਡ ਕਿਹੜਾ ਪੈ ਜਾਂਦਾ ਜੀ?
ਚੱਕ ਬਾਜਾ ਜੀ।
ਅੱਛਾ ਜੀ, ਤਹਿਸੀਲ ਜੀ?
ਤਹਿਸੀਲ ਬਰੀ ਵਾਲਾ ਜੀ।
ਅੱਛਾ ਜੀ, ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰੇ?
ਇਹ ਦੋ ਲੈ ਕੇ ਆਏ ਸੀ, ਇੱਕ ਵਿਕ ਗਈ।
ਅੱਛਾ ਜੀ।
ਹਾਂਜੀ।
ਗਾਹਕਗਿਰੀ ਕਿਵੇਂ ਵੀਰੇ ਵੈਸੇ?
ਹਾਂਜੀ।
ਗਾਹਕਗਿਰੀ ਕਿਵੇਂ ਹੈ ਵੈਸੇ?
ਠੀਕ ਹੈ ਜੀ, ਚੱਲੀ ਜਾਂਦਾ ਜੀ।
ਅੱਛਾ ਜੀ, ਠੀਕ ਹੈ ਮਤਲਬ।
ਹਾਂਜੀ।
ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਮੋਹਰਾ ਦਾ, ਝੋਟ ਮੱਝ ਦਾ?
160 ਜੀ।
ਅੱਛਾ ਜੀ, ਕਿਹੜੇ ਸੂਏ ਜੀ ਇਹ?
ਇਹ ਹੋਊਗੀ ਤੀਜੀ ਸੂਈ।
ਅੱਛਾ, ਤੀਜੇ ਸੂਏ। ਦੁੱਧ ਕਿੰਨਾ ਕਹਿੰਦੇ ਸੀ ਵੀਰੇ ਥੱਲੇ?
20 ਕਿਲੋ ਜੀ।
ਅੱਛਾ, 20 ਕਿਲੋ ਜੀ। ਤੇ ਥੋੜਾ ਬਹੁਤਾ ਹੋਰ ਹੋ ਜੂ ਮਾਣ ਤਾਣ ਜੀ?
ਜ਼ਿਆਦਾ ਨਹੀਂ ਮਾਣ ਤਾਣ।
ਅੱਛਾ, ਪੂਰਾ ਪੂਰਾ ਹੀ ਪਹਿਲੇ ਰੇਟ।
ਪੂਰਾ ਪੂਰਾ ਹੀ ਹੈ ਬਸ।
ਠੀਕ ਹੈ ਬਾਈ ਜੀ।
ਚੰਗੀ ਹੈ ਝੋਟੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਚੰਗਾ ਜਾਨਵਰ ਹੈ, ਬਾਈ ਨਾਲ ਕੰਟੈਕਟ ਜ਼ਰੂਰ ਕਰੋ ਜੇ ਕੋਈ ਲੈਣਾ ਚਾਹੁੰਦਾ, ਮੰਡੀ ਆ ਵੀ ਸਕਦਾ। ਤੇ ਨਾਲ ਨੀਲੀ ਰਾਵੀ ਦਾ ਪਿਓਰ ਕੱਟਾ, ਚੰਗਾ ਜਾਨਵਰ ਹੈ ਬਾਈ ਜੀ, 20 ਲੀਟਰ ਵਾਲੀ ਮੱਝ ਤੇ ਚੰਗਾ ਬਾਈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਚੈੱਕ ਕਰੋ ਮੇਰਾ ਵੀਰ, ਚੰਗੇ ਜਾਨਵਰ ਦੇ ਟੌਪ ਕਲਾਸ ਦੀਆਂ ਪੂਰੀਆਂ ਨਿਸ਼ਾਨੀਆਂ ਨੇ ਜਾਨਵਰ ਵਿੱਚ, ਚੈੱਕ ਕਰੋ ਮੇਰਾ ਵੀਰ। ਓਕੇ ਰਿਪੋਰਟ ਬਾਈ ਜੀ।
ਤੇ ਚੰਗਾ ਜਾਨਵਰ, ਮੋਹਰਾ ਨਸਲ ਦੀ ਝੋਟੀ ਤੇ ਬਾਈ ਥਣਾਂ ਵਿੱਚ ਪ੍ਰੋਪਰ ਗੈਪ ਹੈ। ਚੈੱਕ ਕਰੋ ਮੇਰਾ ਵੀਰ, ਇਹਦੇ ਬਾਰੇ ਲਵਾਂਗੇ ਆਪਾਂ ਜਾਣਕਾਰੀ ਪੂਰੀ ਤੇ ਤੁਹਾਡੇ ਤੱਕ ਪਹੁੰਚਾਵਾਂਗੇ। ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਆ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਜੱਬੋਵਾਲ ਜੀ, ਅੰਮ੍ਰਿਤਸਰ ਏਰੀਆ।
ਇਹ ਕਿੱਥੇ ਹੋਇਆ ਵੀਰੇ? ਅੱਛਾ ਜੀ, ਅੰਮ੍ਰਿਤਸਰ ਹੈ ਨੇੜੇ ਜੀ। ਤੇ ਜਿਹੜੀ ਆ ਝੋਟੀ ਦਿਖਾਈ ਹੈ, ਕੀ ਹਿਸਾਬ ਕਿਤਾਬ ਵੀਰੇ ਇਹਦਾ?
ਇਹ ਪਹਿਲਣ ਆ, ਪਹਿਲੇ ਸੂਏ ਵਿਆਹੀ ਆ।
ਅੱਛਾ ਜੀ, ਤੇ ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਹਾਂਜੀ, ਦੁੱਧ ਦੇ ਥੱਲੇ 10-11 ਕਿਲੋ ਹੈਗਾ।
ਅੱਛਾ, ਕਿੰਨੇ ਕੁ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਹੋ ਗਿਆ ਅੱਜ 15 ਦਿਨ।
ਅੱਛਾ, 15। ਨਾਲ ਕੀ ਵੀਰੇ ਇਹਦੇ?
ਕੱਟੀ।
ਨਾਲ ਬਾਈ ਮੋਹਰਾ ਨਸਲ ਦੀ ਕੱਟੀ ਪਿਓਰ। ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਵੀਰੇ। ਤੇ ਬਾਈ ਉਦਾਂ ਠੰਡੀ ਹੈ ਪੂਰੀ ਇਹ?
ਠੰਡੀ ਮੈਂ ਨਾ ਐ ਭਾਵੇਂ ਉਦਾਂ ਬਹਿ ਜਾ ਥੱਲੇ।
ਅੱਛਾ, ਕਿੰਨਾ ਕੁ ਦੁੱਧ ਰੇਟ ਕਿੰਨਾ ਰੱਖਿਆ ਇਹਦਾ ਜੀ?
ਇਹਦਾ ਰੇਟ ਰੱਖਿਆ ਲੱਖ ਰੁਪਈਆ।
ਅੱਛਾ, ਲੱਖ ਰੁਪਈਆ। ਰੇਟ ਬਹੁਤ ਜਾਇਜ਼ ਰੱਖਿਆ ਬਾਈ ਰਹੀ। ਤੇ ਬਾਈ ਉਦਾਂ ਗਾਹਕਗਿਰੀ ਕਿਵੇਂ ਅੱਜ?
ਹਾਂਜੀ, ਗਾਂ ਕਰੀ ਕਿਦਾਂ
ਗਾਹਕਗਿਰੀ ਕਿਵੇਂ ਹੈ? ਮਤਲਬ
ਦੇ ਦਾਂਗੇ 90 ਦੀ।
ਹਨਾ, ਲੈਣ ਵਾਲੇ ਕਿੰਨੇ ਕਿੰਨੇ ਗਾਹਕ ਕਿਵੇਂ ਕਿਵੇਂ ਹੈ ਮਤਲਬ?
85,000।
80 80 85 ਰੇਟ ਲੱਗ ਰਿਹਾ ਇਹਦਾ। ਤੇ ਬਾਈ ਜੀ ਉਹ ਕਿੰਨੇ ਦੀ ਹੋਈ ਵਿਕਰੀ ਵੀਰੇ?
ਹਾਂ, ਇੱਕ ਉਹ ਹੈ ਇੱਕ 10 ਦੀ।
ਅੱਛਾ ਬਾਈ ਜੀ, ਤੇ ਬਾਈ ਬਹੁਤ ਚੰਗਾ ਜਾਨਵਰ ਹੈ ਬਾਈ ਕੋਲੇ ਜੀ, ਤੇ ਚੰਗਾ ਜਾਨਵਰ ਹੈ ਬਾਈ, ਬਹੁਤ ਹੀ ਠੰਡਾ ਤੇ ਸੀਲ। ਤੇ ਇੱਕ ਗੱਲ ਦੱਸ ਬਾਈ ਮੈਨੂੰ, ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ ਹਾਂਜੀ, ਵਪਾਰ ਦਾ।
ਤੇ ਮੋਬਾਈਲ ਨੰਬਰ ਸ਼ੇਅਰ ਕਰ ਸਕਦੇ ਜੀ?
ਹਾਂਜੀ ਜੀ, ਕਰ ਦਿੰਦੇ ਜੀ।
ਹਾਂਜੀ ਹਾਂਜੀ,
8879990240, 8879990240।
ਇੱਕ ਵਾਰ ਦੁਬਾਰੇ ਬੋਲ ਦੂੰਗਾ ਜੀ। ਠੀਕ ਹੈ ਬਾਈ ਜੀ, ਤੇ ਬਾਈ ਦਾ ਪਿੰਡ ਆਪਾਂ ਸ਼ੇਅਰ ਕਰਤਾ ਤੇ ਕੰਟੈਕਟ ਬਾਈ ਨਾਲ ਜ਼ਰੂਰ ਕਰਿਓ ਮੇਰਾ ਵੀਰ। ਚੰਗਾ ਜਾਨਵਰ ਹੈ ਜੀ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਮੱਝ ਤੇ ਚੰਗਾ ਜਾਨਵਰ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਅਡਰ ਕੁਆਲਿਟੀ ਵੀ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਇਹਦੇ ਬਾਰੇ ਲਵਾਂਗੇ ਆਪਾਂ ਬਾਈ ਕੋਲ ਪੂਰੀ ਜਾਣਕਾਰੀ। ਜਾਨਵਰ ਚੰਗਾ ਬਾਈ ਜੀ, ਆਪਾਂ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਇਲਾਕਾ ਵੀਰੇ?
ਇਲਾਕਾ ਪਿੰਡ ਬੱਧਨੀ ਕਲਾਂ ਜੀ,
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਅੱਛਾ, ਜ਼ਿਲ੍ਹਾ ਮੋਗਾ ਬਾਈ ਜੀ।
ਹਾਂਜੀ,
ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਆਪਾਂ ਅੱਜ?
ਇਹ ਦੋ ਲੈ ਕੇ ਆਏ ਵੀਰੇ, ਇੱਕ ਗਾਂ ਤੇ ਇੱਕ ਮੈਂਹ।
ਅੱਛਾ, ਇੱਕ ਗਾਂ ਲੈ ਕੇ ਆਏ ਆ ਜੀ। ਤੇ ਬਾਈ ਆਹ ਜਿਹੜੀ ਮੱਝ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਣਾ ਇਹਨੇ।
ਅੱਛਾ ਜੀ, ਤੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਨੇ ਜੀ?
ਹਾਂਜੀ, ਦੁੱਧ ਵੀਰੇ ਪਹਿਲੇ ਸੂਏ ਉਹਨੇ 13 14 13 14 ਬਸ।
ਅੱਛਾ ਜੀ, ਤੇ ਇਸ ਵਾਰੀ ਕਿੰਨਾ ਕੱਢ ਜੂ ਵੀਰੇ?
ਹਾਂ, ਐਤਕੀ ਤਾਂ ਮਹਾਰਾਜ ਦੀ ਕਿਰਪਾ, ਅੱਗੇ ਨਾਲ ਤਾਂ ਹੁਣ ਦੂਜੇ ਸੂਏ ਹੋ ਗਈ ਤੇ ਦੁੱਧ ਤਾਂ 16 17 ਕਿਲੋ ਦਾ ਆਰਾਮ ਨਾਲ ਦੇ ਪੂਰੀ ਪੂਰੀ ਵੀਰੇ, ਕੋਈ ਘਰੇ ਚੋ ਕੇ ਲੈ ਕੇ ਆਉਣਾ, ਘਰੇ ਚੋ ਕੇ ਲਿਆ ਵਾ।
ਠੀਕ ਹੈ ਬਾਈ, ਉਦਾਂ ਸੀਲ ਹੈ ਪੂਰੀ ਜੀ? ਤੇ ਕਿੰਨੇ ਕੁ ਦਿਨ ਲੈ ਲੂ ਵੀਰੇ ਹਜੇ?
ਇਹ ਵੀਰੇ 4-5 ਦਿਨ ਪਏ ਆ।
ਅੱਛਾ, 4-5 ਕੁ ਦਿਨ ਲੈ ਜੂ। ਤੇ ਬਾਈ ਇਸ ਵਾਰੀ ਉਮੀਦ ਕਿੰਨੇ ਦੀ ਕੱਢਣਾ ਦੀ ਦੁੱਧ ਵੈਸੇ?
ਦੁੱਧ ਇਹ 16 17 ਕਿਲੋ ਵੀਰੇ ਆਰਾਮ ਨਾਲ ਯਾਰ, ਆਪਾਂ ਚਵਾ ਕੇ ਵੀ ਦੇ ਦਾਂਗੇ ਘਰੇ, ਏਡੀ ਨਹੀਂ ਕੋਈ ਗੱਲ।
ਠੀਕ ਹੈ ਜੀ। ਅੱਛਾ, ਉਦਾਂ ਪੂਰੀ ਠੰਡੀ ਹੈ।
ਹਾਂ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਇਹਦਾ 170 ਵੀਰੇ।
ਅੱਛਾ, 170 ਬਾਈ, ਬਹੁਤ ਜਾਇਜ਼ ਰੇਟ ਰੱਖਿਆ ਬਾਈ। ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਚ ਜੀ?
ਹਾਂ ਵੀਰੇ, ਕਰ ਦਾਂਗੇ।
ਠੀਕ ਹੈ ਜੀ।
ਤੇ ਬਾਈ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਹਾਂਜੀ ਵੀਰੇ।
ਹਾਂਜੀ ਵੀਰੇ।
80542 88892।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ?
80542 88892।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਇੱਕ ਆਈ ਮੰਡੀ ਆਉਂਦੇ ਹੋਣੇ, ਵਪਾਰ ਦਾ ਕੰਮ ਆਪਣਾ?
ਹਾਂ ਵੀਰੇ, ਹਾਂ।
ਕਿਹੜੀ ਕਿਹੜੀ ਮੰਡੀ ਆਪਾਂ ਲਾਉਂਦੇ ਵੈਸੇ?
ਬਸ ਆਹੀ ਨੇੜ ਪੈਂਦੀ ਆ, ਬਾਹਲਾ ਨਹੀਂ, ਘਰੇ ਹੀ ਬਸ।
ਅੱਛਾ ਜੀ, ਤੇ ਬਹੁਤਾ ਕੰਮ ਨਹੀਂ ਹੈ ਮਤਲਬ, ਠੀਕ ਹੈ, ਇੱਕ ਅੱਧਾ ਡੰਗਰ ਲੈ ਕੇ ਆਈਏ।
ਹਾਂ, ਬਾਹਲਾ ਨਹੀਂ। ਹਾਂ, ਬਸ ਆਪ ਜਾ ਲੈ ਕੇ ਨਾ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਕੋਲੇ, ਟੌਪ ਕਲਾਸ। ਤੇ ਬਾਈ ਖੋਲ ਕੇ ਦਿਖਾਇਓ ਥੋੜਾ ਜਿਹਾ। ਤੇ ਬਾਈ ਚੈੱਕ ਕਰੋ ਬਾਈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਮੱਝ। ਤੇ ਦੂਜੇ ਸੂਏ ਸੂਣਾ ਇਹਨੇ। ਤੇ ਬਾਈ ਕਹਿੰਦਾ ਪਹਿਲੇ ਸੂਏ ਨੇ ਕੱਢਿਆ ਵਾ। ਮੋੜ ਦੋ ਵੀਰੇ। ਚੰਗਾ ਜਾਨਵਰ ਹੈ ਵੀਰੇ, ਜਾਇਜ਼ ਰੇਟ ਹੈ। ਤੇ ਬਾਈ ਕਹਿੰਦਾ ਮਾਣ ਤਾਣ ਵੀ ਕਰ ਦਾਂਗੇ ਬਾਕੀ ਥੋੜਾ ਬਹੁਤ ਇਹਦੇ ਵਿੱਚ। ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ। ਠੀਕ ਹੈ ਬਾਈ, ਚੈੱਕ ਕਰੋ ਮੇਰਾ ਵੀਰ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ, ਲੰਬਾਈ ਚੌੜਾਈ ਪੱਖੋਂ ਕੋਈ ਕਸਰ ਨਹੀਂ ਹੈ। ਤੇ ਬਾਈ ਨੇੜੇ ਤੋਂ ਆਪਾਂ ਤੁਹਾਨੂੰ ਅਡਰ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਆ। ਚੈੱਕ ਕਰੋ ਮੇਰਾ ਵੀਰ, ਉਦਾਂ ਸੀਲ ਹੈ ਪੂਰੀ ਮੱਝ ਬਾਈ।
ਕੋਈ ਚੱਕਰ ਨਹੀਂ ਵੀਰੇ ਯਾਰ, ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ ਬਾਈ। ਤੇ ਬਾਈ ਕਹਿੰਦਾ ਜਿਹੜਾ ਮਰਜ਼ੀ ਚੋਈ ਹੈ, ਪੂਰੀ ਤਸੱਲੀ ਬਖਸ਼ ਡੰਗਰ ਹੈ ਆਪਣੇ ਕੋਲੇ। ਠੀਕ ਹੈ ਬਾਈ ਜੀ, ਧੰਨਵਾਦ ਜੀ। ਆਏ ਹੋਏ ਨੇ ਤੇ ਬਾਈ ਹਾਰ ਸ਼ਿੰਗਾਰ ਦਾ ਕੰਮ ਚੱਲ ਰਿਹਾ ਪੂਰਾ ਟੌਪ ਕਲਾਸ ਦਾ। ਤੇ ਬਾਈ ਇੱਕ ਨੰਬਰ ਕੰਮ ਹੈ, ਹਾਰ ਸ਼ਿੰਗਾਰ ਦਾ ਕੰਮ ਚੱਲ ਰਿਹਾ ਪੂਰਾ ਟੌਪ ਕਲਾਸ। ਤੇ ਚੰਗੇ ਜਾਨਵਰ ਆਏ ਹੋਏ ਨੇ ਬਾਈ। ਤੇ ਅੱਜ ਬਾਈ ਮੰਡੀ ਦਾ ਮਾਹੌਲ ਵੀ ਬਹੁਤ ਵਧੀਆ ਤੇ ਜਾਨਵਰ ਬਹੁਤ ਚੰਗੇ ਆਏ ਹੋਏ ਨੇ। ਆਪਾਂ ਹਰ ਇੱਕ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਚੈੱਕ ਕਰੋ ਮੇਰਾ ਵੀਰ ਮਾਹੌਲ।